ਦਿੱਲੀ ਵਿਖੇ ਕਿਸਾਨੀ ਅੰਦੋਲਨ ਜਿਵੇਂ ਕਿ ਲਗਾਤਾਰ ਤਿੱਖਾ ਚੱਲ ਰਿਹਾ ਹੈ, ਕੇਂਦਰ ਸਰਕਾਰ ਦੇ ਨਾਲ ਗੱਲ ਵੀ ਚੱਲ ਰਹੀ ਹੈ, ਪਰ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਆਪਣੇ ਜਿਹੜਾ ਅੰਦੋਲਨ ਪੰਜਾਬ 'ਚ ਜਾਰੀ ਰੱਖਿਆ ਸੀ, ਇਸ ਨੂੰ ਹੋਰ ਤਿੱਖਾ ਕਰ ਰਹੀਆਂ ਨੇ। ਲੜੀਵਾਰ ਭੁੱਖ ਹੜਤਾਲ ਦਾ ਅੱਜ Jandiala Guru ਵਿਖੇ ਚੌਥਾ ਦਿਨ ਹੈ, ਜਿਸ ਦੇ ਵਿੱਚ ਅੱਠ ਬੀਬੀਆਂ ਜਿਹੜੀਆਂ ਨੇ ਉਹ ਭੁੱਖ ਹੜਤਾਲ ਦੇ ਉੱਪਰ ਬੈਠੀਆਂ ਨੇ। ਇਸ ਭੁੱਖ ਹੜਤਾਲ ਦੇ ਵਿੱਚ ਜਿਹੜਾ ਦੱਸ ਦੇਣਾ ਚਾਹੁੰਦੇ ਆ ਕਿ ਕੱਲ ਬੱਚੇ ਭੁੱਖ ਹੜਤਾਲ ਤੇ ਬੈਠੇ ਸਨ, ਤਾਂ ਅੱਜ ਜਿਹੜੀ ਜਿਵੇਂ ਕਿ ਜਥੇਬੰਦੀ ਨੇ ਫੈਸਲਾ ਕੀਤਾ ਸੀ ਕਿਸਾਨ ਸੰਘਰਸ਼ ਕਮੇਟੀ ਨੇ, ਤਾਂ ਉਸ ਦੇ ਤਹਿਤ ਹੀ ਇਸ ਜਗ੍ਹਾ ਦੇ ਉੱਪਰ ਅੱਜ ਸਵੇਰ ਅਰਦਾਸ ਕਰਕੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਇਸ ਜਗ੍ਹਾ ਦੇ ਉੱਪਰ ਜਿਹੜੀਆਂ ਬੀਬੀਆਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਸਮਰਥਨ ਜਿਹੜਾ ਲਗਾਤਾਰ ਮਿਲ ਰਿਹਾ ਜਥੇਬੰਦੀ ਨੂੰ। ਦੱਸ ਦੇਣਾ ਚਾਹੁੰਦੇ ਆ ਕਿ ਸਭ ਤੋਂ ਵੱਧ ਜਿਹੜੀ ਪਿੰਡਾਂ ਦੇ ਵਿੱਚ ਲੰਗਰ ਦੀ ਸੇਵਾ ਸੀ, ਉਸ ਦੇ ਵਿੱਚ ਵੀ ਬੀਬੀਆਂ ਨੇ ਵੱਡਾ ਯੋਗਦਾਨ ਪਾਇਆ ਸੀ, ਤਾਂ ਅੱਜ ਖੁਦ ਭੁੱਖ ਹੜਤਾਲ ਤੇ ਬੈਠੀਆਂ ਨੇ ਤਾਂ ਤਾਂ ਕਿ ਕੇਂਦਰ ਸਰਕਾਰ ਦੇ ਉੱਪਰ ਜਿਹੜਾ ਹੈ ਉਹ ਦਬਾਅ ਬਣਾਇਆ ਜਾਵੇ। ਭਾਵੇਂ ਕਿ ਦੋ ਮੰਗਾਂ ਦੇ ਉੱਪਰ ਸਹਿਮਤੀ ਜਿਹੜੀ ਹੈ ਬਣ ਗਈ ਹੈ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਪੂਰੀ ਤਰ੍ਹਾਂ ਜਿਹੜੇ ਤਿੰਨੇ ਖੇਤੀ ਕਾਨੂੰਨ ਨੇ ਉਹਨਾਂ ਨੂੰ ਰੱਦ ਕਰਨਾ ਚਾਹੁੰਦੇ ਨੇ। ਕਿਸਾਨ ਆਗੂਆਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਬੈਠੀਆਂ ਨੇ ਬੀਬੀਆਂ ਬੈਠੀਆਂ ਨੇ ਪ੍ਰੋਟੈਸਟ ਦੇ ਉੱਪਰ, ਭੁੱਖ ਹੜਤਾਲ ਦੇ ਉੱਪਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤਾਂ ਸਾਰੀ ਗੱਲਬਾਤ ਜਿਹੜੀ ਆ ਉਹਨਾਂ ਕੋਲ ਸਪਸ਼ਟ ਹੋ ਜਾਵੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਕੌਰ ਹੈ, ਪਿੰਡ ਮੇਰਾ ਰਾਮਪੁਰਾ, ਅੰਮ੍ਰਿਤਸਰ ਜ਼ਿਲ੍ਹੇ ਦੀ ਰਹਿਣ ਵਾਲੀ ਹਾਂ ਮੈਂ। ਸਾਡੀ ਇਹੀ ਮੰਗ ਹੈ ਮੋਦੀ ਸਰਕਾਰ ਤੱਕ, ਸਾਡੀ ਇਹੀ ਆਵਾਜ਼ ਆ ਕਿ ਸਾਡੇ ਜਿਹੜੇ ਕਾਨੂੰਨ ਹੈ ਕਾਲੇ ਵਾਪਸ ਦਿੱਤੇ ਜਾਣ, ਸਾਡੀਆਂ ਮੰਗਾਂ ਜਿਹੜੇ ਸਾਡੇ ਹੱਕ 'ਚ ਕੀਤੀਆਂ ਜਾਣ। ਵਾਹਿਗੁਰੂ, ਅਸੀਂ ਇਹੋ ਆਪਣੇ ਸੰਘਰਸ਼ ਨੂੰ ਜਿਹੜਾ ਤਾਈਓ ਤਿੱਖਾ ਕਰੀ ਜਾਂਦੇ, ਦਿਨੋਂ ਦਿਨ ਤਿੱਖਾ ਹੁੰਦਾ ਜਾਂਦਾ ਵਾ। ਸਾਡੀਆਂ ਇਹ ਮੰਗਾਂ ਜਿਹੜੀਆਂ ਪੂਰੀਆਂ ਹੋਣ ਤੇ ਅਸੀਂ ਆਪਣੀਆਂ ਮੰਗਾਂ ਲੈ ਕੇ ਹੀ ਦਿੱਲੀੋਂ ਵਾਪਸ ਆਵਾਂ। ਸਾਡੇ ਬੱਚੇ ਵੀ ਦਿੱਲੀ ਜਾਂਦੇ ਆ, ਅਸੀਂ ਦਿੱਲੀ ਤੋਂ ਤਾਂ ਹੀ ਵਾਪਸ ਆਵਾਂਗੇ ਜੇ ਸਾਡੇ ਹੱਕ ਸਾਨੂੰ ਦਿੱਤੇ ਜਾਣ, ਕਿਉਂਕਿ ਸਾਡਾ ਵੀ ਇਹ ਰੋਜੀ ਰੋਟੀ ਆ, ਅਸੀਂ ਵੀ ਇਸ ਤੋਂ ਸਾਰੇ ਕੰਮ ਕਰਨੇ ਆ।
ਤੁਹਾਨੂੰ ਲੱਗਦਾ ਹੈ ਕਿ ਜਿਹੜੇ ਇਹ ਕਾਨੂੰਨ ਨੇ, ਤੁਸੀਂ ਗ੍ਰਸਤੀ ਵੀ ਸੰਭਾਲਦੇ ਹੋ, ਜ਼ਮੀਨਾਂ ਦੀ ਵੀ ਦੇਖਭਾਲ ਕਰਦੇ ਹੋ, ਅੱਜ ਤੁਸੀਂ ਖੁਦ ਹੀ, ਕਿਉਂਕਿ ਇਸ ਵਾਰ ਸਭ ਤੋਂ ਵੱਡਾ ਸਹਿਯੋਗ ਬੀਬੀਆਂ ਨੇ ਬਹੁਤ ਜ਼ਿਆਦਾ ਦਿੱਤਾ, ਜਿੰਨੇ ਕਿਸਾਨ ਵੱਡੀ ਗਿਣਤੀ 'ਚ ਪਹੁੰਚੇ ਉਸੇ ਤਰ੍ਹਾਂ ਹੀ ਬੀਬੀਆਂ ਵੀ ਪਹੁੰਚੀਆਂ, ਕਿਉਂ ਲੱਗਦਾ ਤੁਸੀਂ ਕਿ ਕਿੰਨੀ ਕੁ ਖੇਤੀ ਪ੍ਰਭਾਵਿਤ ਕਰ ਦੇਗੀ ਕੇਂਦਰ ਸਰਕਾਰ ਦੀ ਜਿਹੜੀ ਇਹ ਨੀਤੀ ਹੈ?
ਕੇਂਦਰ ਸਰਕਾਰ ਦੀ ਜੀ ਉਹਦੀ ਆਪਣੀ ਮਰਜ਼ੀ ਆ, ਅਸੀਂ ਤਾਂ ਆਪਣੀ ਆਵਾਜ਼ ਜਿੱਥੋਂ ਤੱਕ ਲੱਗਦੀ ਹੈ ਲਾਉਣ ਡਏ ਆ। ਸਾਡੀ ਤੇ ਇਹੋ ਹੀ ਬੇਨਤੀ ਆ ਕਿ ਚਲੋ ਸਾਡੀ ਬੇਨਤੀ ਉਹ ਪ੍ਰਵਾਨ ਕਰ ਲਏ ਤੇ ਸਾਡੇ ਹੱਕ ਸਾਨੂੰ ਵਾਪਸ ਦੇ ਦੇ, ਅਸੀਂ ਆਪਣੇ ਹੱਕ ਲੈ ਕੇ ਤੇ ਵਾਪਸ ਦਿੱਲੀੋਂ ਮੁੜ ਗਏ।
ਰੋਜ਼ੀ ਰੋਟੀ ਦਾ ਸਵਾਲ ਹੈ ਬੱਚਿਆਂ ਦੀ।
ਹਾਂਜੀ, ਰੋਜੀ ਰੋਟੀ ਦਾ ਸਵਾਲ ਹੈ। ਅਸੀਂ ਆਪਣੇ ਸਾਡੇ ਬੱਚੇ ਕੀ ਕਰਨਗੇ ਜੇ ਅਸੀਂ ਆਪਣੀਆਂ ਜ਼ਮੀਨਾਂ ਦੇ ਸਾਡੇ ਹੱਕ ਨਾ ਕਾਲੇ ਕਾਨੂੰਨ ਨਾ ਵਾਪਸ ਆਉਣ, ਫਿਰ ਸਾਡਾ ਕੋਈ ਹਾਲ ਨਹੀਂਗਾ। ਸਾਡਾ ਹਾਲ ਹੀ ਤਾਂ ਹੈ ਕਿ ਸਾਡੇ ਬੱਚੇ ਜਿਹੜੇ ਆ ਇਹ ਤਾਂ ਹੀ ਰੋਟੀ ਰੋਜੀ ਰੋਟੀ ਖਾਣਗੇ ਜੇ ਸਾਡੇ ਕਾਨੂੰਨ ਇਹ ਵਾਪਸ ਆਉਣਗੇ।
ਬਹੁਤ ਸਾਰੇ ਤੁਸੀਂ ਕਿਹਾ ਬੱਚੇ ਤੁਹਾਡੇ ਵੀ ਦਿੱਲੀ ਪਹੁੰਚੇ ਨੇ, ਸਾਡੇ ਪਿੰਡਾਂ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਖਾਸ ਕਰਕੇ ਪਿੰਡ ਚਾਲੀ ਤੋਂ ਪੰਤਾਲੀ ਫੀਸਦੀ ਜਿਹੜੇ ਨੇ ਨੌਜਵਾਨ ਬੱਚੇ ਸਾਰੇ ਉੱਥੇ ਪਹੁੰਚ ਚੁੱਕੇ ਨੇ। ਔਰਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ, ਜਿਵੇਂ ਕਿ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ,
ਔਰਤਾਂ ਤੇ ਵਾਹਿਗੁਰੂ ਜੀ ਡਈਆਂ ਸਾਨੂੰ ਵੀ ਚੱਲ ਗਏ ਇਸ ਤਰ੍ਹਾਂ ਜਿਸ ਤਰ੍ਹਾਂ ਅਜੇ, ਪਰ ਅਸੀਂ ਕੁਛ ਗੁਰਪੁਰਬ ਦਾ ਕਰਕੇ ਜਾਂ ਪ੍ਰਭਾਤ ਫੇਰੀਆਂ ਨਿਕਲਦੀਆਂ ਕਰਕੇ ਸਾਡਾ ਕੋਈ ਅਜੇ ਨਹੀਂ ਸੂਤਰ ਆਉਣ ਡਿਆ। ਜੇ ਸਾਡਾ ਮਨ ਬਣਿਆ ਤਾਂ ਅਸੀਂ ਗੁਰਪੁਰਬ ਤੋਂ ਬਾਅਦ ਸੰਗਤ ਇਸ ਤਰ੍ਹਾਂ ਹੀ ਸਾਡੀ ਬੀਬੀਆਂ ਦੀ ਵੀ ਜਾਊਗੀ ਤੇ ਦਿੱਲੀ ਕੂਚ ਕਰਾਂਗੇ ਤੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਹੀ ਆਵਾਂਗੇ। ਇਸ
ਬਿੱਲ ਜਿਹੜਾ ਦਾ ਕਾਨੂੰਨ ਵਾਪਸ ਨਹੀਂ ਹੋਣਗੇ ਇਸ ਤਰ੍ਹਾਂ ਲੜਾਈ।
ਇਸ ਤਰ੍ਹਾਂ ਲੜਾਈ, ਇਹ ਸੰਘਰਸ਼ ਜਾਰੀ ਰਹੂਗਾ।
ਤਾਂ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਕੱਲ ਬੱਚਿਆਂ ਨੇ ਵੀ ਜਿਹੜੀ ਗੱਲ ਕੀਤੀ ਸੀ ਉਹ ਵੀ ਇਹੋ ਕਹੀ ਸੀ ਕਿ ਸਾਡੇ ਜਿਹੜੇ ਬਜ਼ੁਰਗ ਨੇ ਉਹ ਸੰਘਰਸ਼ ਕਰ ਰਹੇ ਨੇ, ਤਾਂ ਜਿੰਨਾ ਚਿਰ ਤੱਕ ਸਾਡਾ ਇਹ ਸਾਡੇ ਖੇਤੀ ਕਾਨੂੰਨ ਰੱਦ ਨਹੀਂ ਹੁੰਦੇ ਤਾਂ ਇਸੇ ਤਰ੍ਹਾਂ ਹੀ ਸੰਘਰਸ਼ ਜਾਰੀ ਰਹੇਗਾ। ਤਾਂ ਸਾਰੇ ਜਿਹੜੀਆਂ ਅੰਦੋਲਨ ਕਰ ਰਹੀਆਂ ਬੀਬੀਆਂ ਉਹਨਾਂ ਦੇ ਨਾਲ ਗੱਲਬਾਤ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਂ ਹਰਭਜਨ ਕੌਰ ਜੇ।
ਕਿੰਨੀ ਉਮਰ ਤੁਹਾਡੀ?
ਉਮਰ ਸਾਡੀ ਹੈ ਆ ਪੈਂਹਠ ਸਾਲ ਦੀ। ਹਾਂ, ਅਸੀਂ ਅਸੀਂ ਚੀਤਿਆਂ ਤੋਂ ਆਏ ਆ। ਕੱਲ ਵੀ ਮੁੰਡੇ ਸਾਡੇ ਟਰਾਲੀ ਭਰ ਕੇ ਗਈ ਆ, ਦਿੱਲੀ ਗਏ ਆ।
ਦਿੱਲੀ।
ਸ਼ਾਮਾਂ ਨੂੰ ਫੇਰ ਬੱਸ ਜਾਣੀ ਆ। ਜਦੋਂ ਉਹਨਾਂ ਨੂੰ ਘਰ ਦੀਦਾ ਵਾ ਵੀ ਸਾਨੂੰ ਖਾਣ ਨੂੰ ਹੀ ਕੁਛ ਨੀਗਾ ਮਿਲਣਾ, ਤੇ ਉਹਨਾਂ ਦਾ ਘਰ ਰਹਿਣ ਨੂੰ ਜੀ ਵੀ ਨੀਗਾ ਕਰਦਾ।
ਕਿਸੇ ਦਾ ਵੀ ਨਹੀਂ ਕਰਦਾ ਜੀ, ਕਿਸੇ ਨੂੰ ਲੱਗਦਾ
ਕਿਸੇ ਹਾਂ। ਤੇ ਜਿਹੜੀ ਸਰਕਾਰ ਵਾ ਇਹ ਸਹੂਲਤ ਵਾਸਤੇ ਹੁੰਦੀ ਆ, ਸਰਕਾਰ ਭੁੱਖਿਆਂ ਮਾਰਨ ਵਾਸਤੇ ਥੋੜਾ ਹੁੰਦੀ ਆ। ਇਹ ਭੁੱਖਿਆਂ ਮਾਰਨ ਦੇ ਸਰਬੰਧ ਹੋਏ ਆ, ਪਰ ਅੱਜ ਤੀਕਰ ਸਿੰਘ ਡੋਲਦੇ ਨੀਗੇ ਵੇਖੇ ਤੇ ਨਾ ਸਿੰਘਾਂ ਨੇ ਡੋਲਣਾ।
ਜੀ।
ਇਹ ਆਪਣੀਆਂ ਮੰਗਾਂ ਸਰਕਾਰ ਕੋਲੋਂ ਲੈਣੀਆਂ ਤੇ ਬਿੱਲ ਆਪਣੇ ਵਾਪਸ ਕਰ ਲਵੇ ਤੇ ਸੁੱਖ ਸ਼ਾਂਤੀ ਸਾਰੇ ਦੁਨੀਆ ਨੂੰ ਰਹੂਗੀ। ਹਾਂਜੀ,
ਤੁਸੀਂ ਆਰ ਪਾਰ ਦੀ ਲੜਾਈ ਜਿਹੜੀ ਹੈ ਸਿੱਧੀ, ਜਿੰਨਾ ਜਿੰਨਾ ਚਿਰ ਤੱਕ ਮਰਜ਼ੀ ਅੰਦੋਲਨ ਚੱਲਦਾ ਰਹੇ, ਇਸੇ ਤਰ੍ਹਾਂ ਹੀ ਸੰਘਰਸ਼ ਜਾਰੀ।
ਇਹ ਇਸੇ ਤਰ੍ਹਾਂ ਰਵਾਂਗੇ। ਘਰ ਰਹਿਣ ਨੂੰ ਜੀ ਨਹੀਂ ਕਰਦਾ ਜਦੋਂ ਕੋਈ ਘਰ ਦੀਆਂ ਸਹੂਲਤਾਂ ਖੁੱਸਣ ਡਈਆਂ ਐ ਤੇ ਘਰ ਰਹਿ ਕੇ ਕੀ ਕਰਨਾ। ਤੇ ਮਹਾਰਾਜ ਦੇ ਨਾਲ ਸਿੰਘ ਰਹੇ ਸੀ ਤੇ ਹੁਣ ਵੀ ਇਹ ਬੀਬੀਆਂ ਵੀਰਾਂ ਦੇ ਨਾਲ ਰਹਿਣਗੀਆਂ। ਇਹਨਾਂ ਨੇ ਟੁੱਕ ਕਮਾ ਕੇ ਸਾਨੂੰ ਖਵਾਉਣਾ, ਜਦੋਂ ਇਹ ਇੱਥੇ ਆ ਤੇ ਅਹਾਂ ਘਰ ਕੀ ਕਰਨਾ। ਇਹ ਬੱਚਿਆਂ ਨੂੰ ਵੀ ਇਹੋ ਹੀ ਰਾਹ ਚੰਗਾ ਲੱਗਦਾ ਤੇ ਬੀਬੀਆਂ ਨੂੰ ਵੀ ਇਹੋ ਰਾਹ ਚੰਗਾ ਲੱਗਦਾ।
ਬੜੇ ਇਮੋਸ਼ਨਲ ਜੇ ਤੁਸੀਂ, ਬੜਾ ਮਨ ਭਰੇ ਮਨ ਨਾਲ ਗੱਲ ਕਰ ਰਹੇ ਹੋ। ਕਿੰਨਾ ਪੈਂਹਠ ਸਾਲ ਦੀ ਤੁਸੀਂ ਕਿਹਾ ਉਮਰ ਹੋ ਗਈ, ਕਦੀ ਪਹਿਲਾਂ ਵੇਖਿਆ ਸਰਕਾਰ ਨੇ ਕਦੀ ਇੰਨਾ ਚਿਰ ਲਮਕਾਇਆ ਹੋਵੇ? ਕਦੀ
ਨਾ ਨਾ, ਕਦੇ ਇੰਨੀ ਤੰਗੀ ਸਰਕਾਰ ਨੇ ਨਹੀਂ ਦਿੱਤੀ। ਸਰਕਾਰ ਜਦੋਂ ਦਿੰਦੀ ਸੀ ਸਹੂਲਤ ਦਿੰਦੀ ਸੀ। ਇਸ ਸਰਕਾਰ ਨੂੰ ਇੰਦਰਾ ਗਾਂਧੀ ਦੀ ਹਾਲਤ ਵੀ ਭੁੱਲ ਗਈ ਆ, ਇਸ ਸਰਕਾਰ ਨੂੰ ਮੱਸੇ ਦੀ ਵੀ ਹਾਲਤ ਭੁੱਲ ਗਈ ਆ। ਤੇ ਹੈ ਤੇ ਸਰਕਾਰ ਉਹੋ ਹੀ ਆ। ਇਸ ਸਰਕਾਰ ਦਾ ਜ਼ੋਰ ਕਿੰਨਾ ਕੁ ਚਿਰ ਰਹਿਣਾ। ਇਹ ਖਾਲਸਾ ਗੁਰੂ ਦਾ ਵਾ, ਇਹ ਨਿਭਾਊਂਗਾ। ਤੇ ਬਾਕੀ ਉਹਦੇ ਕੋਲੋਂ ਆਹ ਮੰਗਣਾ ਕੁਛ ਨਹੀਂ, ਅਸੀਂ ਆਪਣਾ ਹੀ ਹੱਕ ਲੈਣਾ।
ਸਾਰੇ ਪੰਜਾਬ ਸਾਰੇ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਸੀ, ਤੇ ਉਦੋਂ ਜਦੋਂ ਲੋੜ ਸੀ ਉਦੋਂ ਕਣਕ ਦੀ ਪੈਦਾਵਾਰ ਕੀਤੀ, ਪਰ ਹੁਣ ਇਹ ਇਹ ਗੱਲਾਂ ਕਿਉਂ ਨਹੀਂ ਸਮਝਦੀ ਸਰਕਾਰ?
ਹਾਂਜੀ, ਇਹ ਸਰਕਾਰ ਨੂੰ ਤਰਸ ਨੀ ਗਾ ਆਉਂਦਾ ਕਿਸ ਤਰ੍ਹਾਂ ਸਿੰਘਾਂ ਨੂੰ ਬੀਕਾਨੇਰ ਦੇ, ਯੂਪੀ ਦੇ ਪੈਲੀ ਟਿੱਬੇ ਟੋਏ ਦਿੱਤੇ ਤੇ ਯੂਪੀਆਂ ਬੀਕਾਨੇਰਾਂ 'ਚ ਜਾ ਕੇ ਸਿੰਘਾਂ ਨੇ, ਕਿਸਾਨਾਂ ਨੇ ਪੱਧਰੇ ਥਾਂ ਕਰ ਕਰਕੇ ਦਾਣੇ ਬਣਾ ਬਣਾ ਕੇ ਗਾ ਗਾ ਕੇ ਇਹਨਾਂ ਦੀ ਸੈਲਰ ਭਰੇ, ਇਹਨਾਂ ਦੀਆਂ ਭੁੱਖਾਂ ਕੱਢੀਆਂ। ਤੇ ਇਹ ਬਿੱਲੀ ਨੇ ਸ਼ੀਂਹ ਪੜਾਇਆ ਤੇ ਬਿੱਲੀ ਨੂੰ ਖਾਣ ਆਇਆ।
ਤੇ ਚਲੋ ਆਪਣਾ ਕੀਤਾ ਪਾਊਗਾ, ਅੱਗੇ ਵੀ ਸਰਕਾਰਾਂ ਨੇ ਪਾਇਆ। ਹਾਂਜੀ।
ਤੋ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਬੜੇ ਭਰੇ ਮਨ ਦੇ ਨਾਲ ਜਿਹੜੀ ਆਪਣੀ ਗੱਲ ਕਹਿ ਰਹੇ ਨੇ ਕਿ ਸਾਡਾ ਘਰ ਦਿਲ ਨਹੀਂ ਲੱਗਦਾ ਜਦੋਂ ਸਾਡੇ ਭਰਾ ਸਾਰੇ, ਸਾਡੇ ਪਰਿਵਾਰ ਦਿੱਲੀ ਬੈਠੇ ਨੇ, ਸੜਕਾਂ ਤੇ ਬੈਠੇ ਨੇ, ਤਾਂ ਅਸੀਂ ਘਰ ਬੈਠ ਕੇ ਕੀ ਕਰਨਾ। ਹੋਰ ਵੀ ਗੱਲ ਕਰਨਾ। ਕੀ ਨਾਮ ਹੈ ਜੀ ਮਾਤਾ ਜੀ ਤੁਹਾਡਾ?
ਜਸਬੀਰ ਕੌਰ।
ਕਿੰਨੀ ਉਮਰ ਹੈ ਤੁਹਾਡੀ?
ਸੱਤਰ ਸਾਲ।
ਸੱਤਰ ਸਾਲ। ਅੱਜ ਤੁਸੀਂ ਭੁੱਖ ਹੜਤਾਲ ਤੇ ਕਿਉਂ ਬੈਠਣ ਦਾ ਫੈਸਲਾ ਲਿਆ ਜੀ?
ਆਹੀ ਆਪਣੇ ਬੱਚਿਆਂ ਦੀ ਖਾਤਰ।
ਬੱਚਿਆਂ ਦੀ। ਕਿੰਨੀ ਪੈਲੀ ਆ ਤੁਹਾਡੀ?
ਸਾਡੀ ਪੈਲੀ ਥੋੜੀ ਰੋਟੀ ਟਾਣੀ ਜੋਗਾ ਹੀ ਆ।
ਜੀ।
ਹਾਂਜੀ।
ਤੇ ਕਿਉਂ ਸਰਕਾਰ ਕਿਉਂ ਨਹੀਂ ਗੱਲ ਸੁਣਦੀ ਤੁਹਾਡੀ?
ਸਰਕਾਰ ਸੁਣੂਗੀ, ਸਰਕਾਰ ਨੂੰ ਨਵਾ ਕੇ ਛੱਡਾਂਗੇ। ਜਿੰਨਾ ਚਿਰ ਅਸੀਂ ਸਰਕਾਰ ਨਿਮਦੀ ਨਹੀਂ, ਅਸੀਂ ਓਨਾ ਚਿਰ ਇੱਥੋਂ ਉੱਠਾਂਗੇ ਨਹੀਂ। ਉਹਨਾਂ ਨੂੰ ਨਵਾ ਕੇ ਛੱਡਾਂਗੇ। ਜਿੰਨਾ ਚਿਰ ਸਰਕਾਰ ਨਾ ਮੰਨੂ, ਅਸਾਂ ਇੱਥੋਂ ਨਹੀਂ ਉੱਠਣਾ। ਤੇ ਇੱਥੇ ਹੀ ਸ਼ਹੀਦੀਆਂ ਪਾਵਾਂਗੇ, ਲੋੜ ਪਈ ਤੇ ਸ਼ਹੀਦੀਆਂ ਪਾਵਾਂਗੇ। ਸਾਡੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ ਨਾ ਇਸ ਮਹੀਨੇ ਪੋਹ ਦੇ ਵਿੱਚ, ਤੇ ਅਸੀਂ ਵੀ ਇਸ ਤਰ੍ਹਾਂ ਹੀ ਸ਼ਹੀਦੀਆਂ ਦੇਵਾਂਗੇ, ਪਿੱਛੇ ਨਹੀਂ ਹਟਾਂਗੇ।
ਪਰ ਪਿੱਛੇ ਨਹੀਂ ਹਟੋਗੇ?
ਸਾਡੇ ਵੀਰ ਸਾਡੇ ਨਾਲ ਆ।
ਦੱਸ ਦੇਣਾ ਚਾਹੁੰਦੇ ਆ ਕਿ ਅੰਮ੍ਰਿਤਸਰ ਦੇ ਵਿੱਚ ਜਿਸ ਜਗ੍ਹਾ ਦੇ ਉੱਪਰ ਇਹ ਧਰਨਾ ਚੱਲ ਰਿਹਾ ਹੈ, ਬਿਲਕੁਲ ਸੜਕ ਦੇ ਵਿਚਕਾਰ ਠੰਡੀ ਹਵਾ ਚੱਲ ਰਹੀ ਹੈ। ਅੰਮ੍ਰਿਤਸਰ ਦਾ ਟੈਂਪਰੇਚਰ ਦੋ ਡਿਗਰੀ ਸੀ ਤੇ ਧੁੰਦ ਜਿਹੜੀ ਆ ਲਗਾਤਾਰ ਸਵੇਰ ਤੋਂ ਪਈ ਸੀ, ਸੀਤ ਲਹਿਰ ਚੱਲ ਰਹੀ, ਉਸ ਦੇ ਬਾਵਜੂਦ ਠੰਡ ਦੇ ਵਿੱਚ ਬੀਬੀਆਂ ਬੈਠੀਆਂ ਨੇ। ਗੱਲਬਾਤ ਅਸੀਂ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਨਰਵਿੰਦਰ ਕੌਰ। ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡ ਦੇ ਹੋ?
ਅਸੀਂ ਨਿੱਜਰਪੁਰੇ ਦੇ ਜੀ।
ਨਿੱਜਰਪੁਰਾ, ਰਾਮਪੁਰ? ਨਿੱਜਰਪੁਰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਅੱਜ ਭੁੱਖ ਹੜਤਾਲ ਦੇ ਇੰਨੀ ਸਰਦੀ 'ਚ ਬੈਠੇ ਹੋ?
ਹਾਂਜੀ। ਅਸ ਅਸੀਂ ਇਦਾਂ ਬੈਠੇ ਆ ਕਿ ਜਿਹੜੇ ਕਾਲੇ ਕਾਨੂੰਨ ਮੋਦੀ ਨੇ ਲਏ ਆ, ਕੀਤੇ ਆ ਸਾਡੇ ਵਾਸਤੇ, ਉਹ ਆਪਣੇ ਵਾਪਸ ਲੈ ਲਵੇ, ਫਿਰ ਅਸੀਂ ਉੱਠ ਪਾਂਗੇ।
ਜੀ।
ਹੈ ਅਸੀਂ ਘਰ ਕੀ ਕਰੀਏ? ਸਾਡੇ ਜਦੋਂ ਬੱਚੇ ਸੜਕਾਂ ਦੇ ਉੱਤੇ ਆ, ਸਾਡੇ ਮਾਪੇ, ਸਾਡੇ ਵੀਰ ਸੜਕਾਂ ਦੇ ਉੱਤੇ ਆਏ ਆ, ਅਸੀਂ ਹੁਣ ਕੀ ਕਰਾਂਗੇ? ਸਾਡੇ ਬੱਚੇ ਪਲ ਕੇ ਕੀ ਖਾਣਗੇ? ਹੈ ਬੱਚਿਆਂ ਨੇ ਫਿਰ ਦਿਹਾੜੀਆਂ ਕਰਨੀਆਂ, ਫਿਰ ਸਾਡੀਆਂ ਜਾਨਾਂ ਨੂੰ ਰੋਣਾ, ਮਾਪਿਓ ਤੁਸੀਂ ਤੇ ਬਹਿ ਕੇ ਐਸ਼ ਕਰ ਲਏ। ਹੈ ਇਹਦੇ ਨਾਲ ਫਿਰ ਅਸੀਂ ਨਾ ਪਹਿਲਾਂ ਇੱਥੇ ਭੁੱਖ ਹੜਤਾਲ ਰੱਖ ਕੇ ਮਰ ਜਾਈਏ, ਵਧੀਆ ਨਹੀਂ? ਜੇਕਰ ਮੋਦੀ ਨੇ ਇੱਕ ਦਿਨ ਸਾਡੇ ਨਾਲ ਇੱਥੇ ਬਹਿ ਕੇ ਵੇਖੇ ਭਲਾ ਬਹਿਣਾ ਸੌਖਾ
ਨਹੀਂ, ਬਿਲਕੁਲ ਨਹੀਂ।
ਹੈ? ਮੋਦੀ ਇੱਕ ਦਿਨ ਸਾਡਿਆਂ ਖੇਤਾਂ ਨੂੰ ਪਾਣੀ ਲਾ ਲਵੇ ਤੇ ਅਸੀਂ ਕਵਾਂਗੇ ਮੋਦੀ ਬਹੁਤ ਸੂਰਮਾ ਵਾ।
ਘਰ ਦਿਲ ਨਹੀਂ ਲੱਗਦਾ ਜਦੋਂ ਇਸ ਤਰ੍ਹਾਂ, ਜਦੋਂ ਸਾਰਾ ਹੀ ਪਿੰਡ ਹੀ, ਪਿੰਡਾਂ ਦੇ ਪਿੰਡ ਹੀ ਸਾਰੇ ਦਿੱਲੀ ਪਹੁੰਚੇ, ਸੜਕਾਂ ਤੇ ਬੈਠੇ
ਹੈ ਵੇਖੋ ਤੁਸੀਂ ਵੀਰ ਜੀ ਸਿਆਣੇ, ਸਾਡੇ ਬੱਚੇ ਉੱਥੇ, ਸਾਡੇ ਮਾਪੇ ਉੱਥੇ, ਸਾਡੇ ਵੀਰ ਉੱਥੇ, ਅਸੀਂ ਘਰ ਕੀ ਕਰੀਏ? ਸਾਡੇ ਬੱਚੇ ਜਿਉਂ ਇਹ ਸਰਕਾਰ ਮੋਦੀ ਬਣਿਆ ਵਾ, ਇਹਨੇ ਕਿਸਾਨਾਂ ਦਾ, ਸਾਡੇ ਮਜ਼ਦੂਰਾਂ ਦਾ, ਜੋ ਵੀਰ ਆ, ਦੁਕਾਨਦਾਰ, ਕੋਈ ਵੀ ਕਿਸੇ ਦਾ ਇਹਨੇ ਸੋਚਿਆ? ਇਹਨੇ ਸਿਰਫ ਆਪਣੇ ਪੇਟ ਦਾ ਸੋਚਿਆ। ਹੂੰ ਬਸ ਜੀ ਆਪਣੇ ਪੇਟ ਦਾ ਲਾ ਲਓ, ਦੋਸਤਾਂ ਦਾ ਲਾ ਲਓ, ਇਹਨੇ ਢਿੱਡ ਪੇਟ ਦਾ ਸੋਚਿਆ।
ਆਪਣੇ ਦੋਸਤਾਂ ਨਾਲ ਜਾਂ
ਹੋਰ ਇਹਨੇ ਕੋਈ ਸਰਕਾਰ ਤੇ ਬਣੀ ਆ, ਠੀਕ ਹੈ ਨਾ, ਕੋਹ ਇਹਨਾਂ ਨੇ ਕਿਸੇ ਦਾ ਵੀ ਨਹੀਂ ਸੋਚਿਆ ਹੂੰ ਵੀ ਇਹ ਕੀ ਕਰਨਗੇ। ਸਾਡੀਆਂ ਹੁਣ ਜ਼ਮੀਨਾਂ ਖੋਹਣ ਨੂੰ ਫਿਰਨ ਡਿਆ। ਜੇ ਜ਼ਮੀਨਾਂ ਖੁੱਸ ਗਈਆਂ ਅਸੀਂ ਕੀ ਕਰਾਂਗੇ?
ਚਲੋ ਉਮੀਦ ਕਰਦੇ ਹਾਂ ਕਿ ਤੁਹਾਡੀਆਂ ਜ਼ਮੀਨਾਂ ਨਾ ਖੁੱਸਣ, ਤੁਸੀਂ ਛੇਤੀ ਇਸ ਸਰਦੀ ਦੇ ਵਿੱਚ ਬੈਠੇ ਹੋ। ਤਾਂ ਕੀ ਨਾਮ ਹੈ ਜੀ ਤੁਹਾਡਾ ਮਾਤਾ ਜੀ?
ਬਲਵੀਰ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਰਾਮਪੁਰਾ।
ਰਾਮਪੁਰਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਸਰਦੀ ਦੇ ਵਿੱਚ ਅੱਜ ਇਸ ਤਰ੍ਹਾਂ? ਕੱਲ ਬੱਚੇ ਬੈਠੇ ਸੀ, ਵੇਖੇ ਬੜੇ ਔਖੇ ਨੇ, ਚੌਵੀ ਘੰਟੇ ਭੁੱਖ ਹੜਤਾਲ ਤੇ ਬਹਿਣਾ ਬੱਚਿਆਂ ਨੇ, ਅੱਜ ਤੁਸੀਂ ਬੈਠੇ ਜੇ।
ਹਾਂਜੀ, ਚਾਰ ਦਿਨ ਹੋ ਗਏ। ਪਹਿਲਾਂ ਬੱਚੇ ਬੈਠੇ ਸੀਗੇ, ਕੱਲ ਸਾਡੇ ਬੱਚੇ ਬੈਠੇ ਸੀ, ਅੱਜ ਫਿਰ ਸਾਡਾ ਵੀ ਮਨ ਕੀਤਾ ਵੀ ਅਸੀਂ ਵੀ ਜਾ ਕੇ ਬਹਿਨੇ ਆ। ਅਸੀਂ ਕੀ ਕਰਨਾ, ਸਾਡੇ ਬੱਚਿਆਂ ਦੀ ਰੋਟੀ ਰੋਜੀ ਖੋ ਖੋਈ ਜਾ ਰਹੀ ਹੈ।
ਪਰ ਸਰਕਾਰ, ਮੋਦੀ ਸਰਕਾਰ ਕਹਿ ਰਹੀ ਕਿ ਨਹੀਂ, ਅਸੀਂ ਤੇ ਕਿਸਾਨਾਂ ਦੇ ਹੱਕ 'ਚ ਗੱਲ ਕਰ ਰਹੇ ਹਾਂ।
ਤੇ ਅਸੀਂ ਹਾਂਜੀ। ਤੇ ਨਹੀਂ,
ਤੁਹਾਨੂੰ ਲੱਗਦਾ ਕਿ ਉਹ ਹੱਕ 'ਚ ਗੱਲ ਕਰ ਰਹੇ ਆ?
ਨਹੀਂ, ਸਾਨੂੰ ਨਹੀਂ ਜਾਪਦਾ।
ਨਹੀਂ ਗੱਲ ਕਰ ਰਹੇ ਅਜੇ ਨਹੀਂ, ਅਜੇ।
ਤਾਂ ਇਹ ਜਥੇਬੰਦੀ ਦੇ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਜੋ ਆਗੂਆਂ ਨੇ ਫੈਸਲਾ ਲਿਆ ਸੀ, ਤਾਂ ਬੀਬੀਆਂ ਦੇ ਵਿੱਚ ਵੀ ਬੜੇ ਭਰੇ ਮਨ ਦੇ ਨਾਲ, ਬੜੇ ਮਤਲਬ ਉਹਨਾਂ ਨੇ ਗੰਭੀਰ ਗੱਲ ਜਿਹੜੀ ਕੀਤੀ ਹੈ ਕਿ ਬੱਚੇ ਸਾਡੇ ਸੜਕਾਂ ਤੇ ਬੈਠੇ ਨੇ, ਸੜਕਾਂ ਦੇ ਉੱਪਰ ਜਿਹੜੇ ਨੇ ਧਰਨਿਆਂ ਤੇ ਬੈਠੇ ਨੇ, ਤੇ ਅਸੀਂ ਘਰਾਂ ਦੇ ਵਿੱਚ ਕੀ ਕਰ ਸਕਦੇ ਹਾਂ। ਤਾਂ ਆਗੂਆਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਅੰਦੋਲਨ ਕਿਵੇਂ ਜਿਹੜਾ ਚੱਲ ਰਿਹਾ। ਤਾਂ ਅੰਗਰੇਜ਼ ਸਿੰਘ ਚਾਟੀਵਿੰਡ ਸਾਡੇ ਨਾਲ ਨੇ। ਚਾਟੀਵਿੰਡ ਸਾਹਿਬ, ਅੱਜ ਬੀਬੀਆਂ ਬੈਠੀਆਂ ਨੇ, ਉਹ ਸਾਫ਼ ਕਹਿ ਰਹੀਆਂ ਨੇ ਕਿ ਅਸੀਂ ਘਰਾਂ ਦੇ ਵਿੱਚ ਕੀ ਕਰੀਏ। ਅੱਖਾਂ ਦੇ ਵਿੱਚ ਉਹਨਾਂ ਦੇ ਸਾਰਿਆਂ ਦੇ ਵਿੱਚ ਸਾਫ਼ ਦਿਖਦੀ ਆ, ਉਹਨਾਂ ਦਾ ਗੁੱਸਾ ਦਿਖਦਾ, ਜੋ ਗੰਭੀਰਤਾ ਦੇ।
ਵੇਖੋ ਜੀ, ਉਹਨਾਂ ਦੇ ਬੱਚਿਆਂ ਦਾ ਭਵਿੱਖ ਖੋਇਆ ਜਾ ਰਿਹਾ, ਹਰ ਵਰਗ ਦਾ ਹੀ। ਇਹ ਬੀਬੀਆਂ ਦੁਖੀ ਆ, ਦੁਖੀ ਕਿਸੇ ਦਾ ਵੀ ਭੁੱਖ ਹੜਤਾਲ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਘਰਾਂ ਦੇ ਵਿੱਚ ਆਪਾਂ ਸਾਰਾ ਦਿਨ ਕੁਝ ਨਾ ਕੁਝ ਖਾਂਦੇ ਪੀਂਦੇ ਰਹਿੰਦੇ ਆਪਣੇ ਕਾਰੋਬਾਰਾਂ ਦੇ ਨਾਲ, ਪਰ ਇਹਨਾਂ ਨੇ ਸਵੇਰ ਦਾ ਕੁਝ ਵੀ ਗ੍ਰਹਿਣ ਨਹੀਂ ਕੀਤਾ, ਭੁੱਖੀਆਂ ਤਿਹਾਈਆਂ ਬੈਠੀਆਂ, ਇਹਨਾਂ ਦੇ ਅੰਦਰ ਦਰਦ ਆ, ਇਹਨਾਂ ਦੇ ਬੱਚਿਆਂ ਦਾ ਭਵਿੱਖ ਆ ਜਿਹੜਾ ਉਹ।
ਇਹ ਆਪ ਫੈਸਲਾ ਲਿਆ ਸੀ ਕਿ ਤੁਸੀਂ ਇਹਨਾਂ ਨੂੰ ਕਿਹਾ ਸੀ ਕਿ ਇਸ ਤਰ੍ਹਾਂ?
ਨਹੀਂ ਜੀ ਨਹੀਂ, ਅਸੀਂ ਤੇ ਭੁੱਖ ਹੜਤਾਲ ਆਪ ਹੀ ਕੀਤੀ ਸੀ। ਜਿਹੜੇ ਇੱਥੇ ਆਗੂ ਟੀਮ ਜਿਹੜੀ ਬੈਠੀ ਆ, ਅਸੀਂ ਦੋ ਦਿਨ ਪਹਿਲਾਂ ਲਗਾਤਾਰ ਆਪ ਰੱਖੀ ਆ, ਤੇ ਉਸ ਤੋਂ ਅਠਤਾਲੀ ਘੰਟੇ ਉਸ ਤੋਂ ਬਾਅਦ ਸਾਡੇ ਜਿਹੜੇ ਬੱਚੇ ਸੀ ਉਹ ਨੌ ਸਾਲ ਤੋਂ ਲੈ ਕੇ ਸੋਲਾਂ ਸਾਲ ਦੀ, ਪੰਦਰਾਂ ਸਾਲ ਦੀ ਉਮਰ ਦੇ ਵਿੱਚ ਵਿੱਚ ਉਹ ਪੜ੍ਹਾਈ ਦਾ ਉਹਨਾਂ ਦਾ ਟਾਈਮ ਸੀ, ਟਾਈਮ ਆ। ਉਹਨਾਂ ਨੇ ਆਖਿਆ ਬਾਪੂ ਜੇ ਤੁਸੀਂ ਸੰਘਰਸ਼ ਦੇ ਮੈਦਾਨ ਦੇ ਵਿੱਚ ਜੇ ਤੇ ਕਮਾਨ ਅਸੀਂ ਵੀ ਸੰਭਾਲਾਂਗੇ, ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਡਾਹ ਕੇ ਖੜੇ ਆ, ਤੇ ਸਾਨੂੰ ਬੜਾ ਫਖਰ ਮਹਿਸੂਸ ਹੁੰਦਾ, ਮਾਣ ਹੈ ਇਸ ਗੱਲ ਤੇ ਕਿ ਸਾਡੇ ਬੱਚੇ ਜਿਹੜੇ ਸਾਡੇ ਨਾਲ ਆ। ਤੇ ਕੱਲ ਉਹਨਾਂ ਬੱਚਿਆਂ ਨੇ ਭੁੱਖ ਹੜਤਾਲ ਕੀਤੀ ਸੀ, ਅੱਜ ਇਹਨਾਂ ਭੈਣਾਂ ਨੇ ਇਹਨਾਂ ਆਖਿਆ ਕੱਲ ਕੱਲ ਇਹਨਾਂ ਨੇ ਲਿਖਾਤਾ ਅਸੀਂ ਭੁੱਖ ਹੜਤਾਲ ਕਰਾਂਗੀਆਂ ਪੰਜ ਬੀਬੀਆਂ। ਪਰ ਵੇਖੋ ਜੀ ਕਿੰਨਾ ਜਜ਼ਬਾ ਏ, ਪੰਜਾਂ ਤੋਂ ਅੱਜ ਅੱਠ ਅੱਠ ਗਿਣ ਅੱਠ ਗਿਣਤੀ ਤੁਹਾਡੇ ਸਾਹਮਣੇ ਬੈਠੀਆਂ ਬੀਬੀਆਂ ਭੁੱਖੀਆਂ ਤਿਹਾਈਆਂ, ਤੇ ਇਹ ਜਿਹੜਾ ਸੰਘਰਸ਼ ਜਿਹੜਾ ਜਾਰੀ ਰਹੂਗਾ ਜੀ, ਭੁੱਖ ਹੜਤਾਲ ਜਾਰੀ ਰਹੂਗੀ।
ਜਥੇਬੰਦੀ ਵੱਲੋਂ ਤੇ ਬਹੁਤ ਸਾਰੇ ਜਿਹੜੇ ਤੁਹਾਡੇ ਆਗੂ ਨੇ ਉਹ ਦਿੱਲੀ ਵੀ ਨੇ, ਉਹ ਵੀ ਉੱਥੇ ਲੜੀਵਾਰ ਭੁੱਖ ਹੜਤਾਲ ਉੱਥੇ ਵੀ ਚੱਲ ਰਹੀ ਹੈ।
ਬਿਲਕੁਲ ਜੀ ਬਿਲਕੁਲ, ਉਹਨਾਂ ਦੀ ਤਰਜ਼ ਦੇ ਉੱਤੇ ਹੀ ਇੱਥੇ ਰੱਖੀ ਜਾ ਰਹੀ ਆ ਜੀ, ਕਿਉਂਕਿ ਜਦੋਂ ਪੰਜੀ ਨਵੰਬਰ ਨੂੰ ਤੁਰਿਆ ਸੀ ਜਥੇਬੰਦੀਆਂ ਇੱਥੋਂ, ਤੇ ਉਦੋਂ ਇਹ ਫੈਸਲਾ ਕਰਕੇ ਗਈਆਂ ਸੀ ਮੀਟਿੰਗ ਲਗਾ ਕੇ ਵੀ ਜਿਹੜੇ ਪਿਛਲੇ ਧਰਨੇ ਆ ਉਹ ਜਿਉਂ ਦੇ ਤਿਉਂ ਰਹਿਣਗੇ, ਤੇ ਸਾਡੀ ਡਿਊਟੀ ਇੱਥੇ ਲੱਗੀ ਆ। ਅਸੀਂ ਆਗੂ ਟੀਮ ਵਾਰੀ-ਵਾਰੀ ਦਿੱਲੀ ਵੀ ਜਾਂਦੇ ਆ, ਇੱਥੇ ਵੀ ਚਲਾਉਂਦੇ ਆ, ਇੱਥੇ ਵੀ ਜੋ ਜ਼ਿੰਮੇਵਾਰੀ ਜਿਹੜੀ ਉਹਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਵਾਂਗੇ, ਜੋ ਸਾਡੇ ਆਗੂਆਂ ਦਾ ਹੁਕਮ ਆ।
ਚਾਟੀਵਿੰਡ ਸਾਹਿਬ, ਕੱਲ ਦਾ ਕੀ ਫੈਸਲਾ ਲਿਆ ਜਥੇਬੰਦੀ ਨੇ? ਕੱਲ ਕਿਵੇਂ ਸਾਲ ਨਵਾਂ ਸਾਲ ਪਹਿਲਾ ਦਿਨ ਆ, ਵੈਸੇ ਤਾਂ ਤੁਸੀਂ ਸੱਤ ਅਕਤੂਬਰ ਤੋਂ ਇੱਥੇ ਬੈਠੇ ਜੇ ਟੋਲ ਟੈਕਸ ਦੇ ਉੱਪਰ, ਤਾਂ ਕੱਲ ਕੀ ਸਾਰੇ ਸਾਂਝੇ ਤੌਰ ਤੇ ਫੈਸਲਾ ਲਿਆ ਹੈ? ਜਥੇ
ਕੱਲ ਅਸੀਂ ਬੀਜੇਪੀ ਦੇ ਘਰਾਂ ਦੇ ਘਰਾਂ ਦੇ ਆਗੂਆਂ ਦੇ ਲੀਡਰਾਂ ਦੇ ਘਰਾਂ ਦਾ ਘਿਰਾਓ ਕਰਾਂਗੇ, ਮਾਰਚ ਕਰਾਂਗੇ, ਭੰਡਾਰੀ ਪੁਲ ਰੋਕ ਕੇ ਉੱਥੇ ਰੋਸ ਮੁਜ਼ਾਹਰਾ ਕਰਾਂਗੇ ਜੀ। ਨਵੇਂ ਸਾਲ ਜਿਹੜਾ ਇੱਕ ਬਿਲਕੁਲ ਜੀ, ਬਿਲਕੁਲ, ਜਿੱਥੋਂ ਤੱਕ ਵੱਧ ਤੋਂ ਵੱਧ ਕਰਾਂਗੇ ਤੇ ਨਵਾਂ ਸਾਲ ਜਿਹੜਾ ਉਹ ਕਾਲਾ ਸਾਲ ਮਨਾਵਾਂਗੇ, ਕਿਉਂਕਿ ਜਿੰਨਾ ਚਿਰ ਮੋਦੀ ਸਰਕਾਰ ਨੇ ਕਾਨੂੰਨ ਵਾਪਸ ਨਾ ਲਏ ਵਾਪਸ ਨਾ ਲਏ ਉਹਨਾਂ ਚਿਰ ਸਾਡੇ ਵਾਸਤੇ ਕੋਈ ਖੁਸ਼ੀ ਨਹੀਂ ਜੀ।
ਪਾਰਕ ਦਾਰੇ ਵੀ ਇਹਨਾਂ ਦੇ ਘੇਰੇ ਜਾਣਗੇ? ਜਿਹੜੀ ਕੱਲ ਮੀਟਿੰਗ ਹੋਈ ਆ, ਉਸ ਵਿੱਚ ਕੱਲ ਜਿਹੜਾ ਖੇਤੀ ਮੰਤਰੀ ਨੇ ਬਿਆਨ ਦਿੱਤਾ ਕੇਂਦਰ ਨੇ, ਉਹਨਾਂ ਕਿਹਾ ਕਿ ਅਸੀਂ ਕਿਸਾਨਾਂ ਨਾਲ ਦੋ ਮੰਗਾਂ ਤੇ ਸਹਿਮਤੀ ਬਣ ਗਈ ਆ, ਬਾਕੀ ਜਿਹੜੀਆਂ ਉਹਨਾਂ ਤੇ ਵੀ ਉਮੀਦ ਹੈਗੀ ਆ। ਕੀ ਲੱਗਦਾ ਤੁਹਾਨੂੰ ਕੇਂਦਰ ਦੇ?
ਇਹ ਸਿੱਧੇ ਸਿੱਧੇ ਆਉਣਗੇ ਜੀ ਟਿਕਾਣੇ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵਾ ਕਿ ਸਾਡਾ ਵੀਹਾਂ ਸਾਲਾਂ ਦਾ ਤਜਰਬਾ ਆ, ਇਹਨਾਂ ਨੇ ਸਿੱਧੇ ਸਿੱਧੇ ਟਿਕਾਣੇ ਆਉਣਾ, ਇੱਕਦਮ ਨਹੀਂ ਆਉਣਾ। ਤੇ ਸਾਨੂੰ ਵੀ ਪਤਾ ਇਸ ਗੱਲ ਦਾ ਵੀ ਅਸੀਂ ਜਦੋਂ ਪਿੱਛੇ ਨਹੀਂ ਹਟਣਾ। ਸਾਡਾ ਸੰਘਰਸ਼ ਆ ਜਿਹੜਾ ਜਿਸ ਦਿਨ ਸ਼ੁਰੂ ਕੀਤਾ ਸੀ ਮਹੀਨਾ ਸਵਾ ਮਹੀਨਾ ਪਹਿਲਾਂ, ਉਹਦੇ ਨਾਲੋਂ ਤੇਜ਼ ਹੁੰਦਾ ਜਾ ਰਿਹਾ ਰੋਜ਼ ਦੇ ਰੋਜ਼ ਜੀ। ਇਸ ਕਰਕੇ ਪਿਛਾਂਹ ਨਹੀਂ ਹਟਣਾ। ਇਹ ਇਹਨੂੰ ਬਿੱਲ ਤੇ ਵਾਪਸ ਲੈਣੇ ਹੀ ਪੈਣਗੇ। ਅਸੀਂ ਤੇ ਤਾਂ ਸਾਡੇ ਵਿੱਚ ਕੋਈ ਕਮਜ਼ੋਰੀ ਹੋਵੇ ਵੀ ਅਸੀਂ ਪਿੱਛੇ ਮੁੜ ਆਉਣਾ, ਹੋ ਕੀ ਹੋ ਗਿਆ, ਕਿੰਨਾ ਚਿਰ ਹੋ ਗਿਆ, ਇਹੋ ਜਿਹਾ ਕੋਈ ਚੱਕਰ ਨਹੀਂਗਾ। ਅਸੀਂ ਦ੍ਰਿੜਤਾ ਦੇ ਨਾਲ ਬੈਠੇ ਹਾਂ, ਵਿਸ਼ਵਾਸ ਦੇ ਨਾਲ ਬੈਠੇ ਹਾਂ। ਇਹਨੂੰ ਬਿੱਲ ਵਾਪਸ ਲੈਣੇ ਹੀ ਪੈਣਗੇ। ਵਾਪਸ ਬਿੱਲ ਲਊਗਾ ਤੇ ਫੇਰ ਹੀ ਦਿੱਲੀ ਤੋਂ ਵਾਪਸ ਆਵਾਂਗੇ, ਨਹੀਂ ਤੇ ਨਹੀਂ ਆਵਾਂਗੇ ਜੀ।
ਰੋਜ਼ਾਨਾ ਇਸ ਤੋਂ ਕਿੰਨੀਆਂ ਟਰਾਲੀਆਂ ਜਾਂ ਕਿੰਨੀਆਂ ਗੱਡੀਆਂ ਤੁਸੀਂ ਦਿੱਲੀ ਰਵਾਨਾ ਕਰਦੇ ਹੋ? ਵੱਡਾ ਜੱਥਾ ਤੇ ਤੁਸੀਂ ਪਹਿਲਾਂ ਹੀ ਕਹਿਤਾ ਸੀ ਕਿ ਅਸੀਂ ਵੱਡਾ ਜੱਥਾ ਨਹੀਂ ਕਰਾਂਗੇ ਧੁੰਦ ਦਾ ਕਰਕੇ ਸ਼ਾਇਦ।
ਇਸ ਤੋਂ ਜੀ ਰੋਜ਼ ਦੇ ਰੋਜ਼ ਹੀ ਬੱਸਾਂ ਦੇ ਉੱਤੋਂ ਉਹਨਾਂ ਦਾ ਵੀ ਧੰਨਵਾਦ ਆ, ਉਹਨਾਂ ਨੇ ਸਾਨੂੰ ਇਹ ਆਫਰ ਦਿੱਤੀ ਆ ਕਿ ਤੁਹਾਡੇ ਜਿੰਨੇ ਵੀ ਆਗੂ, ਜਿੰਨੇ ਵੀ ਤੁਹਾਡੇ ਵਰਕਰ ਆ ਜਿਹੜੇ ਧਰਨੇ 'ਤੇ ਸ਼ਾਮਲ ਹੋਣਾ ਚਾਹੁੰਦੇ ਆ, ਉਹ ਅਸੀਂ ਫ੍ਰੀ ਖੜਾਂਗੇ। ਤੇ ਰੋਜ਼ ਸ਼ਾਮ ਨੂੰ ਅੱਠ ਵਜੇ, ਅੱਠ ਤੋਂ ਬਾਅਦ ਨੌ ਵਜੇ ਦੇ ਵਿੱਚ ਵਿੱਚ ਬੱਸਾਂ ਆਉਂਦੀਆਂ, ਉਹ ਦੋ ਦੋ ਚਾਰ ਚਾਰ ਬੰਦੇ ਸਾਡੇ ਹਰ ਬੱਸ ਦੇ ਵਿੱਚ ਬਿਠਾ ਕੇ ਫ੍ਰੀ ਖੜਦੇ ਆ ਜੀ, ਫ੍ਰੀ ਸੇਵਾ ਕਰਦੇ ਆ, ਸਾਡਾ ਇੰਨਾ ਮਾਣ ਤਾਣ ਕਰਦੇ ਆ।
ਟਰਾਲੀਆਂ ਵਾਲੇ ਟਰਾਲੀਆਂ ਨਹੀਂ ਇੱਕ ਇੱਕ ਦੋ ਦੋ ਜਿਹੜੀਆਂ ਉਹ ਵੀ ਜਾ ਰਹੇ?
ਟਰਾਲੀਆਂ ਵੀ ਜਾ ਰਹੀਆਂ ਜੀ, ਟਰਾਲੀਆਂ ਵੀ ਜਾ ਰਹੀਆਂ ਵਾ, ਪਰ ਕਈ ਵਾਰ ਲਾਮੋ ਚਾਵੇਂ ਬੰਦੇ ਆਏ ਉਹਨਾਂ ਨੂੰ ਬੱਸਾਂ ਤੇ ਵੀ ਬਿਠਾ ਦਿੱਤਾ, ਟਰਾਲੀਆਂ ਦੇ ਕਾਫਲੇ ਵੀ ਜਾਂਦੇ ਆ ਜੀ।
ਬੀਬੀਆਂ ਦਾ ਯੋਗਦਾਨ ਦੀ ਜੇ ਗੱਲ ਕੀਤੀ ਜਾਵੇ, ਮੇਰਾ ਚਾਟੀ ਸਵਾਲ ਇਹ ਹੈ ਕਿ ਜਦੋਂ ਐਜੀਟੇਸ਼ਨ ਸ਼ੁਰੂ ਹੋਇਆ ਸੀ ਤੇ ਬੀਬੀਆਂ ਵੀ ਨਾਲ ਹੀ ਕੁੱਦ ਪਈਆਂ ਸੀ, ਕੀ ਕਾਰਨ ਕਿ ਇਹ ਪਹਿਲੇ ਦਿਨ ਤੋਂ ਹੀ ਸਹਿਯੋਗ ਸੀਗਾ ਤੇ ਅੱਜ ਤੱਕ ਵੀ ਨਾਲ ਡਟੀਆਂ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਬੀਬੀਆਂ ਸਾਡੀਆਂ ਭੈਣਾਂ ਜਿਹੜੀਆਂ ਇਸ ਸੰਘਰਸ਼ ਦੇ ਵਿੱਚ ਹੀ ਨਹੀਂ ਨਾਲ ਤੁਰੀਆਂ, ਇੱਥੇ ਸਾਡਾ ਇਤਿਹਾਸ ਗਵਾਹ ਆ। ਜਦੋਂ ਬਾਬਾ ਨਾਨਕ ਉਦਾਸੀਆਂ ਤੇ ਜਾਂਦੇ ਸਨ, ਉਹਨਾਂ ਦੀ ਭੈਣ ਵੀ ਉਹਨਾਂ ਦਾ ਪੂਰਾ ਸਹਿਯੋਗ ਦਿੰਦੇ, ਉਹਨਾਂ ਨੂੰ ਤੋਰਦੇ ਸੀ ਜੀ ਉਹ। ਤੇ ਗੁਰੂ ਗੋਬਿੰਦ ਸਿੰਘ ਦੇ ਵੇਲੇ ਵੀ ਸਾਡੀਆਂ ਭੈਣਾਂ ਦਾ, ਮਾਈ ਭਾਗੋ ਦਾ ਪੂਰਾ, ਉਹਨਾਂ ਦਾ, ਹੋਰ ਬੀਬੀਆਂ ਦਾ ਪੂਰਾ ਪੂਰਾ ਜਿਹੜਾ ਉਹ ਯੋਗਦਾਨ ਰਿਹਾ। ਅੱਜ ਉਹਨਾਂ ਦੀ ਤਰਜ਼ ਤੇ ਸਾਡੀਆਂ ਭੈਣਾਂ ਜਿਹੜੀਆਂ ਸਾਡੇ ਨਾਲ ਬੈਠੀਆਂ, ਸਾਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੇ ਪਰਿਵਾਰ ਸਾਡੇ ਨਾਲ ਬੈਠੇ ਆ, ਸਾਡੀਆਂ ਭੈਣਾਂ ਬੈਠੀਆਂ, ਇਸ ਵਾਸਤੇ ਅਸੀਂ ਜਿੱਤ ਜਿੱਤ ਕੇ ਪਿਛਾਂਹ ਮੁੜਾਂਗੇ ਜੀ।
ਅੱਤ ਦੀ ਸਰਦੀ ਦੇ ਵਿੱਚ ਜਿਹੜੇ ਆਗੂ ਨੇ, ਬੀਬੀਆਂ ਨੇ ਭੁੱਖ ਹੜਤਾਲ ਤੇ ਬੈਠੀਆਂ ਨੇ, ਤਾਂ ਇਸ ਜਗ੍ਹਾ ਦੇ ਉੱਪਰ ਇਹ ਹੈੱਡਕੁਆਟਰ ਜਿਹੜਾ ਟੋਲ ਟੈਕਸ ਦੇ ਉੱਪਰ ਹੈੱਡਕੁਆਟਰ ਬਕਾਇਦਾ ਤੌਰ ਤੇ ਸਥਾਪਿਤ ਕੀਤਾ ਹੈ। ਇੱਥੋਂ ਹੀ ਜਿਹੜੀਆਂ ਦੱਸ ਦੇਣਾ ਚਾਹੁੰਦੇ ਕਿ ਬਹੁਤ ਸਾਰੇ ਸ਼ਾਮ ਵੇਲੇ ਕਿਸਾਨ ਆਗੂ ਜਿਹੜੇ ਦਿੱਲੀ ਜਾਣਾ ਚਾਹੁੰਦੇ ਨੇ ਤਾਂ ਇੱਥੋਂ ਰਵਾਨਾ ਕੀਤੇ ਜਾਂਦੇ ਨੇ। ਗੁਰਸਾਹਿਬ ਸਿੰਘ ਵੀ ਸਾਡੇ ਨਾਲ ਨੇ, ਰਾਮਪੁਰਾ ਸਾਹਿਬ ਵੀ ਨੇ, ਉਹਨਾਂ ਨਾਲ ਗੱਲਬਾਤ ਕਰਨ ਨੇ। ਸਰ, ਅੱਜ ਚੌਥਾ ਦਿਨ ਹੈ, ਬੀਬੀਆਂ ਭੁੱਖ ਹੜਤਾਲ ਤੇ ਬੈਠੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਜਥੇਬੰਦੀ ਦੇ ਅੰਦੋਲਨ ਨੂੰ? ਕਿਉਂਕਿ ਤੁਸੀਂ ਤੇ ਲਗਾਤਾਰ ਇਸ ਤਰ੍ਹਾਂ ਅੰਦੋਲਨ ਜਿਹੜਾ ਵਾ ਤਿੱਖਾ ਕਰਦੇ ਜਾ ਰਹੇ ਹੋ, ਪਰ ਸਰਕਾਰ ਦੇ ਉੱਤੇ ਕੋਈ ਅਸਰ ਹੁੰਦਾ ਲੱਗਦਾ ਜੀ?
ਅੱਜ ਸਾਡੇ ਇੱਥੇ ਨਿੱਝਰਪੁਰਾ ਟੋਲ ਪਲਾਜ਼ੇ ਤੇ ਸਾਡੀਆਂ ਜਿਹੜੀਆਂ ਅੱਠ ਭੈਣਾਂ ਵਾ, ਇੱਥੇ ਜਿਹੜਾ ਭੁੱਖ ਹੜਤਾਲ ਤੇ ਬੈਠੀਆਂ ਵਾ। ਇਹ ਜਿਹੜੀ ਸਾਡੀ ਭੁੱਖ ਹੜਤਾਲ ਆ, ਦਿੱਲੀ ਵਾਲੇ ਸਾਡੇ ਜਿੰਨੇ ਵੀ ਵੀਰ ਉੱਥੇ ਉਹਨਾਂ ਨੂੰ, ਉਹਨਾਂ ਕਿਸਾਨਾਂ ਨੂੰ ਸਮਰਪਿਤ ਆ ਜਿਹੜੇ ਭੁੱਖ ਹੜਤਾਲ ਤੇ ਬੈਠੇ ਆ ਜਾਂ ਹੋਰ ਜਿਹੜੇ ਸੰਘਰਸ਼ ਡੇ ਕਰਨਾ। ਤੇ ਸਾਡਾ ਆਉਣ ਵਾਲੇ ਟਾਈਮ ਦੇ ਵਿੱਚ ਜੇ ਮੋਦੀ ਸਰਕਾਰ ਚਾਰ ਤਰੀਕ ਨੂੰ ਮੀਟਿੰਗ ਨਹੀਂ ਕਰਦੀ ਜਾਂ ਦੂਜਾ ਬਿੱਲ ਜਿਹੜੀ ਆ ਵਾਪਸ ਨਹੀਂ ਲੈਂਦੀ, ਤੇ ਅਸੀਂ ਇੱਥੇ ਜਿਹੜੀ ਆ ਭੁੱਖ ਹੜਤਾਲ ਦਾ ਹੋ ਸਕਦਾ ਅਸੀਂ ਇੱਥੇ ਵੀ ਗਿਣਤੀ ਵਧਾਈਏ ਤੇ ਸੰਘਰਸ਼ ਵੀ ਹੋਰ ਤਿੱਖਾ ਕਰਾਂਗੇ। ਪਿੰਡਾਂ ਦੇ ਵਿੱਚ ਪਹਿਲੋਂ ਵੀ ਅਸੀਂ ਜਾਂਦੇ ਹਾਂ, ਹੋਰ ਨਾ ਹੋਰ ਹੋਰ ਵੀ ਵੱਧ ਜਾ ਕੇ ਤੇ ਪਿੰਡਾਂ ਦੇ ਵਿੱਚੋਂ ਸੰਗਤ ਕੱਢ ਕੇ ਅਸੀਂ ਦਿੱਲੀ ਵੱਲ ਨੂੰ ਹੋਰ ਜਿਹੜੇ ਵੱਡੇ ਲੈਵਲ ਤੇ ਰਵਾਨਾ ਕਰਾਂਗੇ ਜੀ, ਮੋਦੀ ਸਰਕਾਰ ਦੇ ਨਾਲ ਸੰਘਰਸ਼ ਕਰਨ ਵਾਸਤੇ।
ਜਿਹੜੀ ਕੱਲ ਗੱਲਬਾਤ ਹੋਈ ਹੈ ਉਹਦੇ ਵਿੱਚ ਕੁਝ ਸਹਿਮਤੀ ਬਣੀ ਲੱਗਦੀ ਹੈ। ਤੁਹਾਨੂੰ ਲੱਗਦਾ ਕਿ ਕੱਲ ਖਤਮ ਕਰ ਦੇਣਾ ਚਾਹੀਦਾ ਸੀਗਾ, ਠੀਕ ਹੈ ਜੋ ਕਿਸਾਨਾਂ ਦੀਆਂ ਮੰਗਾਂ, ਕਿ ਫਿਰ ਚਾਰ ਤਰੀਕ ਦੀ ਰੱਖ ਲਈ, ਕਿਉਂ ਰੱਖੀ ਹੈ, ਲਟਕਾਉਣ ਦੀ ਨੀਤੀ ਤਾਂ ਨਹੀਂ ਹੈ?
ਬਿਲਕੁਲ ਜੀ, ਸਰਕਾਰ ਚਾਹੁੰਦੀ ਆ ਵੀ ਥੋੜਾ ਜਿਹਾ ਲੰਮਾ ਕਰੀਏ। ਇਹ ਜਿਹੜੇ ਦੋ ਉਹਨਾਂ ਕੱਲ ਮੰਗਾਂ ਮੰਨੀਆਂ ਵਾ, ਇਹ ਇਹਦੇ ਤੇ ਪਹਿਲਾਂ ਵੀ ਸਰਕਾਰ ਸਹਿਮਤੀ ਦਿੰਦੀ ਸੀ, ਪਰ ਜਿਹੜੇ ਕਿਸਾਨ ਇੱਕੇ ਗੱਲ ਤੇ ਅੜੇ ਆ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਤਿੰਨ ਬਿੱਲ ਖੇਤੀ ਬਿੱਲ ਲੈ ਗਏ, ਪਹਿਲਾਂ ਆਪਾਂ ਉਹਦੇ ਤੇ ਗੱਲ ਕਰੀਏ। ਪਰ ਚਲੋ ਸਰਕਾਰ ਨੇ ਉਹਦੇ ਤੇ ਗੱਲ ਕਰਨ ਵਾਸਤੇ ਜਿਹੜੀ ਚਾਰ ਤਰੀਕ ਰੱਖੀ ਆ, ਸਰਕਾਰ ਲੰਮਾ ਕਰਨਾ ਚਾਹੁੰਦੀ ਆ, ਜਿੰਨਾ ਮਰਜ਼ੀ ਲੰਮਾ ਹੋ ਜੇ ਕੋਈ ਪਰਵਾਹ ਨਹੀਂ ਆ। ਜਿਹੜੇ ਜਥੇਬੰਦੀਆਂ ਦੇ ਸਾਡੇ ਉੱਥੇ ਆਗੂ ਆ, ਸੁਲਝੇ ਆ ਤੇ ਸਿਆਣੇ ਵੀ ਆ, ਤੇ ਜੋ ਵੀ ਫੈਸਲਾ ਉਹ ਕਰਨਗੇ ਅਸੀਂ ਉਹਨਾਂ ਦੇ ਇੱਥੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਬੈਠੇ ਕੇ ਪਾਲਣਾ ਕਰਾਂਗੇ। ਤੇ ਦੂਜਾ ਸਰਕਾਰ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਆ ਵੀ ਜਿੰਨਾ ਮਰਜ਼ੀ ਲੰਮਾ ਕਰ ਲੇ, ਤੇ ਅਖੀਰ ਜਿਹੜੇ ਖੇਤੀ ਦੇ ਖਿਲਾਫ ਇਹ ਬਿੱਲ ਲੈ ਕੇ ਆਈ ਆ ਸਰਕਾਰ, ਉਹਦੇ ਤੋਂ ਉਹਦੇ ਰੱਦ ਹੋਣ ਤੋਂ ਬਗੈਰ ਕੋਈ ਛੁਟਕਾਰਾ ਨਹੀਂ ਆ, ਤੇ ਰੱਦ ਕਰਵਾ ਕੇ ਹੀ ਵਾਪਸ ਆਵਾਂਗੇ, ਭਾਵੇਂ ਜਿੰਨਾ ਮਰਜ਼ੀ ਸਰਕਾਰ ਲੰਮਾ ਕਰੇ, ਅਸੀਂ ਲੰਮਾ ਸਹਿਣ ਨੂੰ ਤਿਆਰ ਆ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੰਗਲ ਸਿੰਘ ਰਾਮਪੁਰਾ ਜੀ।
ਮੰਗਲ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅੰਦੋਲਨ ਨੂੰ ਕਿਵੇਂ ਦਾ ਜਿਹੜਾ ਵਾ ਲਗਾਤਾਰ ਬਲ ਮਿਲ ਰਿਹਾ? ਅੱਜ ਬੀਬੀਆਂ ਸੱਤਰ ਸਾਲ ਦੀ ਉਮਰ, ਪੈਂਹਠ ਸਾਲ ਦੀ ਉਮਰ, ਉਹ ਕਹਿੰਦੇ ਸੀ ਸਾਰੀ ਉਮਰ ਨਹੀਂ ਇਸ ਤਰ੍ਹਾਂ ਦਾ ਦੇਖਿਆ, ਸਰਕਾਰਾਂ ਦੇ ਹੈਲਪ ਕਰਦੀਆਂ ਹੁੰਦੀਆਂ ਸੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਿੰਨ ਮਹੀਨੇ ਤੋਂ ਇੱਥੇ ਵੇਖ ਰਹੇ ਹਾਂ, ਜਿਉਂ-ਜਿਉਂ ਕੰਮ ਦਿਨ ਚੱਲਦਾ ਗਿਆ ਆਪਣਾ ਸੰਘਰਸ਼ ਨੂੰ ਸਹਿਯੋਗ ਤੇ ਬਲ ਵੀ ਮਿਲਦਾ ਗਿਆ। ਅੱਜ ਮਾਈ ਭਾਗੋ, ਮਾਤਾ ਗੁਜਰੀ ਜੀ, ਉਹਨਾਂ ਦੀਆਂ ਵਾਰਸਾਂ ਅੱਜ ਭੁੱਖ ਹੜਤਾਲ ਤੇ ਬੈਠੀਆਂ ਵਾ, ਸੋ ਸਹਿਯੋਗ ਪੂਰਾ ਪੂਰਾ ਮਿਲ ਰਿਹਾ ਜੀ।
ਔਰ ਇਸੇ ਤਰ੍ਹਾਂ ਤਿੱਖਾ ਰੱਖੋਗੇ
ਸੰਘਰਸ਼ ਅਸੀਂ ਵੇਹਨੇ ਚਾਰ ਤਰੀਕ ਤੱਕ, ਨਹੀਂ ਤੇ ਇਹਦੋਂ ਭੁੱਖ ਹੜਤਾਲ ਫਿਰ ਹੋਰ ਤਿੱਖੀ ਵੀ ਹੋ ਸਕਦੀ ਆ। ਹਾਂਜੀ ਹਾਂਜੀ।
ਤਾਂ ਕਿਸਾਨ ਆਗੂਆਂ ਦਾ ਸਾਫ਼ ਕਹਿਣਾ ਹੈ ਕਿ ਚਾਰ ਤਰੀਕ ਨੂੰ, ਚਾਰ ਜਨਵਰੀ ਤੱਕ ਉਹ ਇੱਥੇ ਦੇਖਣਗੇ। ਦੱਸ ਦੇਣਾ ਚਾਹੁੰਦੇ ਆ ਕਿ ਜਿੱਥੇ ਸਰਦੀ ਲਗਾਤਾਰ ਪੈ ਰਹੀ ਹੈ, ਧੁੰਦ ਕੋਰਾ ਲਗਾਤਾਰ ਪੈ ਰਿਹਾ, ਤੇ ਸੋਮਵਾਰ ਤੋਂ ਅਗਲੇ ਦਿਨਾਂ ਦੇ ਵਿੱਚ ਜਿਹੜੀਆਂ ਮੌਸਮ ਵਿਭਾਗ ਵੱਲੋਂ ਜਿਹੜੀ ਹੈ ਬਾਰਿਸ਼ ਦੀ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਪਰ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਜੋ ਮਰਜ਼ੀ ਇੱਥੇ ਹੋ ਜੇ ਉਹ ਡਟੇ ਰਹਿਣਗੇ। ਇਸ ਜਗ੍ਹਾ ਦੇ ਉੱਪਰ ਪੱਕੇ ਤੌਰ ਦੇ ਉੱਤੇ ਟੈਂਟ ਲਗਾ ਕੇ ਹੈੱਡਕੁਆਟਰ ਨੂੰ ਸਥਾਪਿਤ ਕੀਤਾ ਗਿਆ ਤੇ ਇੱਥੋਂ ਹੀ ਜਥੇ ਜਿਹੜੇ ਨੇ ਦਿੱਲੀ ਲਈ ਰਵਾਨਾ ਕੀਤੇ ਜਾਂਦੇ ਨੇ। ਤਾਂ ਕਿਸਾਨ ਆਗੂਆਂ ਦਾ ਸਾਫ਼ ਕਹਿਣਾ ਹੈ ਕਿ ਕੇਂਦਰ ਸਰਕਾਰ ਵਿਚਲੀ ਗੱਲ ਨਾ ਕਰੇ, ਇਹ ਖੇਤੀ ਕਾਨੂੰਨ ਰੱਦ ਕਰੇ, ਨਹੀਂ ਤਾਂ ਭੁੱਖ ਹੜਤਾਲ ਜਿਹੜੀ ਹੈ ਜਾਂ ਹੋਰ ਅੰਦੋਲਨ ਹੈ ਉਸ ਨੂੰ ਹੋਰ ਤਿੱਖਾ ਕੀਤਾ ਜਾਏਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.
A B P Sanjha, ਜੋਸ਼, ਜਜ਼ਬਾ, ਜਨੂੰਨ।